ਵੀ ਰਾਜੂ ਨੇ ਫਲਾਣੇ ਦਾ ਚਾਰ ਲੱਖ ਦਾ ਵੇਚਤਾ, ਉਹ ਚ ਕੋਈ ਗੁਣ ਹੋਣਾ। ਸਲੀਮ ਵਰਗੇ ਲੈ ਗਏ, ਮਹਾਰਾਸ਼ਟਰ ਪਾ ਗਏ, ਹੁਣ ਤਾਂ ਉਹ ਦਸ ਲੱਖ ਦਾ ਵੀ ਨਹੀਂ ਦਿੰਦਾ। ਇਹ ਕਿਉਂਕਿ ਇੱਕ ਗਧਾ ਛੋਟਾ ਇੱਕ ਬੜਾ, ਗਧੇ ਘੋੜੇ ਦਾ ਮੁੱਲ ਇੱਕ ਦਾ ਨਾ ਬਣਾਓ। ਹੁਣ ਮੈਂ ਛੋਟਾ, ਤੂੰ ਮੈਨੂੰ ਗਿੱਠ ਉੱਚਾ ਹੈ, ਤੇਰੇ ਨਾਲ ਰਾਜੂ ਮੈਂ।
ਕੋਈ ਗੱਲ ਨਹੀਂ। ਨਹੀਂ।
ਤੈਨੂੰ ਤਾਂ ਟੁੱਟੀ ਵਾਲੀ ਪੱਗ ਬੰਨਣੀ ਆਉਂਦੀ, ਮੈਨੂੰ ਬੰਨਣੀ ਥੋੜੀ ਆਉਂਦੀ ਹੈ। ਮੈਂ ਤਾਂ ਟੁੱਟਿਆ ਜਿਹਾ ਪਰਨਾ ਬੰਨ ਰੱਖਿਆ।
ਟੂਟੀ ਲਾ ਦੇ।
ਪੈਂਤੀ ਵਾਲਾ ਮੁੱਲ ਨਹੀਂ ਵੀਰੇ। ਕੰਨ ਕਿੱਧਰ ਜਾਂਦੇ ਨੇ? ਇੱਕ ਜਾਂਦਾ ਜਲੰਧਰ ਨੂੰ, ਇੱਕ ਲਾਹੌਰ ਨੂੰ। ਫਿਰ ਲਾ ਮੁੱਲ ਓਏ, ਕਿੱਧਰ ਭੱਗ ਗਿਆ? ਦੱਸ ਬਈ ਕਿੰਨੇ ਦਾ?
ਤਾਂ ਦੱਸਤਾ, ਤੂੰ ਹੀ ਦੱਸ ਦੇ, ਪੁੱਛ।
ਦੱਸ ਤੂੰ।
ਰਾਜੂ ਤੇਰਾ ਮੁੰਡਾ ਆ ਗਿਆ। ਸਤਿ ਸ਼੍ਰੀ ਅਕਾਲ ਚਾਚਾ ਜੀ।
ਕਿਹੜਾ?
ਆਹ ਤੇ ਮੈਂ ਤੇਰਾ ਮੁੰਡਾ ਇੱਕ।
ਹਾਂ ਠੀਕ ਹੈ ਬਾਈ, ਆ ਗਏ।
ਹੋਰ ਕਿਵੇਂ ਜਾਂਟੇ?
ਲੱਗਦੀ ਨੇ ਉਹਦਾ।
ਇਹ ਪਤਾ ਨਹੀਂ ਕਿਵੇਂ ਜਿਹਾ ਲੱਗੂਗਾ ਘੁੱਗੂ ਆ ਇਹ। ਹੋਰ ਯਾਰ
ਲਾ ਦੇ, ਡਿੱਗਣਾ ਰਵੇ ਯਾਰ, ਜੇਬ 'ਚ ਹੀ ਪਾ ਦੇ।
ਬਾਈ ਤੇਰਾਂ ਕਹਿੰਦਾ ਹੈ। ਹੋਰ ਫਿਰ ਕਿੰਨੇ ਦਾ ਹੈ?
ਤੇਰਾਂ ਦਾ ਨਾ।
ਹੋਰ ਕਿੰਨੇ ਦਾ?
ਨਹੀਂ, ਮੁੱਲ ਹੀ ਨਹੀਂ ਰਲਣਾ ਆਪਣਾ ਰਾਜੂ।
ਮੁੱਲ ਤਾਂ ਰਲੂਗਾ, ਜਿਹੋ ਜਿਹਾ ਬੋਕ ਇਹੋ ਜਿਹਾ ਮੁੱਲ ਹੈ।
ਕੋਈ ਗੱਲ ਨਹੀਂ।
ਪੰਦਰਾਂ ਹਜ਼ਾਰ ਦਵਾ ਦਿਆਂ? ਪੰਦਰਾਂ ਬਹੁਤ ਹੈ, ਉਹਦੇ ਬਿਨਾਂ ਪੁੱਛੇ ਲਾਤਾ ਮੈਨੇ। ਹੋਰ ਕਿੰਨੇ ਦਾ? ਖੜ ਜਾ, ਅੱਜ ਘੋੜਾ ਭਜਾਈ ਲੈਣ ਦੇ।
ਹੌਲੀ ਹੌਲੀ ਚੱਲ,
ਕਿੰਨੇ ਦਾ?
ਹੌਲੀ ਹੌਲੀ ਚੱਲ।
ਕਿੰਨੇ ਦਾ ਬਾਈ?
ਕੋਈ ਨਹੀਂ, ਆਉਣ ਤੈਨੂੰ ਕਿੱਥੇ ਨੂੰ ਪੁੱਛ।
ਉਹ ਤੂੰ ਤਾਂ ਦੱਸ, ਥੱਲੇ ਉੱਤਰ।
ਤੀਹ ਤੇ ਕਰ ਦਿਆਂਗੇ।
ਤੀਹ ਦਾ ਵੀ ਨਹੀਂ ਵਿਕਦਾ ਸਾਲ ਭਰ।
ਅੱਛਾ, ਕੋਈ ਨਹੀਂ।
ਕਿਧਰੋਂ ਬੋਕਾਂ ਦੀ ਡਿਮਾਂਡ ਹੀ ਨਹੀਂ ਆਈ ਹਜੇ। ਆਈ ਹੈ ਵੀ ਕਿਧਰੋਂ? ਜਿੱਦੇ ਡਿਮਾਂਡ ਆ ਗਈ, ਹਜ਼ਾਰਾਂ ਦੇ ਹਿਸਾਬ ਨਾਲ ਵਿਕਣਗੇ। ਫਿਰ ਸਾਰੇ ਵਪਾਰੀ ਕਈ ਦਿਨ ਬੋ ਕੇ ਖਰੀਦੀ ਜਾਣਗੇ।
ਇਹਨੂੰ ਪਤਾ ਕਿੱਥੇ ਆਊ।
ਸਾਨੂੰ ਇਹਨੂੰ ਕਿੱਥੇ ਪਤਾ ਹੈ?
ਤਿੰਨ ਮਹੀਨਿਆਂ ਨੂੰ ਆਊ। ਤਿੰਨ ਮਹੀਨੇ ਨੂੰ ਪਤਾ ਇਹਨੂੰ।
ਨਾ ਨਾ ਨਾ। ਦੋ ਮਹੀਨਿਆਂ ਨੂੰ,
ਬਸ ਦੋ ਤਿੰਨ ਮਹੀਨੇ ਨੂੰ ਆਜੂ।
ਚੱਲ ਰਾਜੂ ਲਾ।
ਦੋ ਮਹੀਨਿਆਂ ਨੂੰ ਆਜੂ।
ਇਹ ਤਾਂ ਉਹ ਇਹ ਤਾਂ ਪਤਾ ਕੀ ਆ, ਬਕਰੀਦ ਚ ਪਏ ਨੇ ਚਾਰ ਮਹੀਨੇ ਹਜੇ।
ਚਾਰ ਮਹੀਨੇ ਪਏ ਨੇ।
ਦੋ ਮਹੀਨਿਆਂ ਨੂੰ ਪਹਿਲਾਂ, ਦੋ ਮਹੀਨੇ ਪਹਿਲਾਂ ਖਰੀਦਣਗੇ, ਦੋ ਮਹੀਨਿਆਂ ਨੂੰ।
ਦੋ ਮਹੀਨੇ ਪਹਿਲਾਂ ਲੱਗ ਜਾਣ।
ਬਿੱਟ- ਲਾ ਰਾਜੂ, ਲਵਾ ਕੁਛ।
ਪੰਜ ਸੌ ਬੱਕਰਾ ਤਾਂ ਮੈਂ ਵੀ ਦਵਾਉਣਾ ਕਿਸੇ ਨੂੰ, ਦਿੱਲੀ ਦੇ ਬੰਦੇ ਨੂੰ, ਮਹੀਨਾ ਪਹਿਲਾਂ ਆਊਗਾ ਮੇਰੇ ਲਵੇ ਉਹ। ਹਾਂਜੀ, ਕੀ ਨੇ?
ਲਵਾ ਕੁਛ ਕੋ।
ਸੋਲਾਂ ਦਾ ਦਿੰਨੇ, ਸਤਾਰਾਂ ਦਾ ਦਿੰਨੇ, ਅਠਾਰਾਂ ਦਾ ਦਿੰਨੇ, ਅਠਾਰਾਂ ਤੇ
ਨਹੀਂ। ਕੋਈ
ਅਠਾਰਾਂ ਤੈਨੂੰ ਮੁੱਲ ਲਾਤਾ
ਦੇ ਲੈ ਬਾਈ।
ਹੋ।
ਹੋਰ ਬਾਅਦ ਨੂੰ।
ਚੱਲ ਮੈਂ ਪੁੱਛ ਕੇ ਆਉਣਾ ਫਿਰ ਉਹਨੂੰ। ਉਹਨੂੰ ਇੱਕ ਉਹਦਾ ਭਾਈ ਆ ਉਰੇ ਹੋਰ, ਉਹਨੂੰ ਪੁੱਛਦਾ ਜਿਸ ਕਰਨ ਨੂੰ, ਉਹਨੂੰ ਪੁੱਛਦਾ ਜਿਸ ਕਰਨ ਨੂੰ ਮੈਂ, ਉਹ ਬੜੇ ਬੋਕ ਖਰੀਦਦਾ ਹੈ। ਹਾਂਜੀ,
ਮੇਰਾ ਵਾਲਾ ਲੈ ਜਾ ਕਹਿੰਦਾ।
ਉਹ ਬਾਬਾ ਕਹਿੰਦਾ ਵੀ ਮੇਰੇ ਵਾਲਾ ਲੈ ਜਾ, ਹੁਣ ਤੇਰੇ ਵਾਲੇ ਨੂੰ ਛੱਡ ਆ ਚਲੀਏ। ਜਾਂਦਾ ਘਰੇ ਖੜਿਆ ਹੋਇਆ।
ਘਰੇ ਖੜਾ ਤਾਂ।
ਇਹ ਕੈ ਰੁਪਈਆਂ ਦਾ ਹੈ?
ਇਹ ਅਠਾਰਾਂ ਹਜ਼ਾਰ ਮੰਗਦਾ।
ਇਹ ਵੀਹ ਹਜ਼ਾਰ ਰੁਪਏ ਦਾ ਜੀ।
ਅਠਾਰਾਂ ਦਾ, ਅਠਾਰਾਂ ਦਾ।
ਬਈ ਯਾਰ ਇਹ ਚੀਜ਼ ਆ, ਕੁਛ ਮੰਗੇ ਆਪਾਂ ਨੂੰ ਗੁ- ਗੁੱਸਾ ਵਿਚਾਰੇ ਤੇ। ਬਾਬਾ ਬੱਕਰਾ ਚੰਗਾ, ਕਿਧਰੋਂ ਤੇਜ਼ੀ ਨਹੀਂ ਆਈ ਹਜੇ।
ਹਾਂ।
ਮੈਂ ਤੈਨੂੰ ਕੱਚਾ ਨਹੀਂ ਕਰਕੇ ਜਾਂਦਾ।
ਕੱਲੇ ਹੀ ਇੱਧਰ ਖੜਾ ਬੜਾ ਉਹ।
ਬੱਕਰਾ ਤੇਰਾ ਗਿਆਰਾਂ ਹਜ਼ਾਰ ਦਾ ਹੈ ਜੀ।
ਨਹੀਂ, ਫਿਰ ਵੱਧ ਲੱਗ ਗਏ।
ਬਾਰਾਂ ਲੱਗ ਗਿਆ ਹੂ ਹੈ, ਸਾਢੇ ਤੇਰਾਂ
ਵੱਧ ਪਤਾ ਲੱਗ ਗਏ।
ਹਾਂ, ਸਾਢੇ ਤੇਰਾਂ ਲੱਖ, ਸਾਢੇ ਤੇਰਾਂ।
ਹੈ, ਸਾਢੇ ਤੇਰਾਂ ਲੱਗ ਗਿਆ ਹੂ।
ਹਾਂ।
ਹੈਗਾ ਕੋਈ ਉਹ ਮੁੰਡਿਓ? ਉਹ ਕਿੱਧਰ ਭੱਗ ਗਿਆ ਉਹ ਬਾਗੜੀ?
ਉਹ ਲੰਘ ਗਿਆ ਬਾਬੇ।
ਉਹ ਵੀ ਭੱਜ ਗਿਆ ਯਾਰ।
ਚੱਲ ਕੋਈ ਨਹੀਂ।
ਮੈਂ ਤੇਰੇ ਪਿੱਛੇ ਜ਼ੋਰ ਹੋਰ ਲਾਉਂਦਾ ਮਾੜਾ ਮੋਟਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੇਰੇ ਦਾ ਮੁੱਲ ਚੜਾ ਕੀ ਜਾਂਦਾ ਉਹਦਾ? ਅਠਾਰਾਂ ਦਾ ਹੈ ਨਹੀਂ ਬੱਕਰਾ, ਅਠਾਰਾਂ ਤੇ ਚਾੜਤਾ। ਜੇ ਹੁੰਦਾ ਉਸਤਾਦ ਦਾ ਚੇਲਾ
ਸਹੀ ਗੱਲ ਹੈ, ਦੇ ਦਿੰਦਾ ਉਹਦੇ ਕੰਨ।
ਮੇਰਾ ਫੜ ਲਾਂਦਾ ਉਹਨੂੰ ਪਹੁੰਚਾ ਵੀ ਤੇਰੇ ਗਲ ਪਾਉਣਾ ਮੇਰੇ ਸਾਲਿਆ। ਪਰ ਹੁਣ ਕਿਵੇਂ ਉੱਥੋਂ ਮੈਂ ਪੈੜ ਛੱਡ ਕੇ ਉਰਾਂ ਆ ਗਿਆ।
ਹਾਂ, ਮੈਂ ਦੇਖ ਲਿਆ।
ਮਦਾਰੀ ਜੋ ਪੈੜ ਛੱਡ ਕੇ ਪਰਾਂ ਹੋ ਗਿਆ ਨਾ, ਉਹਦਾ ਜਾਦੂ ਖਤਮ ਹੈ।
ਹਾਂ, ਹੁਣ ਗਰਾਊਂਡ ਚੋਂ ਨਿਕਲ ਗਿਆ ਤੂੰ।
ਹਾਂ।
ਮੈਂ ਗਰਾਊਂਡ ਚੋਂ ਨਿਕਲ ਗਿਆ।
ਨਹੀਂ ਨਿਕਲ ਗਿਆ।
ਜਿਵੇਂ ਮੈਂ ਉਹਨੂੰ ਚੜਾਈ ਗਿਆ ਤੀ, ਚੜਾਈ ਗਿਆ ਤੀ, ਉਹਦੀ ਕਹਿੰਦਾ ਲੈ ਜਾ ਅਠਾਰਾਂ ਦਾ ਓਏ।
ਹਾਂ ਹਾਂ, ਸਹੀ ਗੱਲ ਆ ਬਈ, ਪੈਸੇ ਤਾਂ ਬਹੁਤ ਲਾਤੇ ਸੀ।
ਸਿਰੇ ਦਾ ਮੁੱਲ ਲਾ ਕੇ ਗਿਆ।
ਨਹੀਂ, ਮੁੱਲ ਵਧੀਆ ਲੱਗ ਕੰਨ ਛੋਟੇ ਆ
ਜਮਾ ਜੀ ਜਮਾ।
ਅੱਜ ਹੀ ਅੱਜ ਅੱਜ ਬੋਕਾਂ ਦੀ ਅਜੇ ਗਾਹਕੀ ਨਹੀਂ ਹੈਗੀ
ਕੰਨ, ਕੰਨ ਵੀ ਛੋਟੇ ਆ।
ਹਾਂ,
ਕਿਸੇ ਪਾਸਿਓਂ ਵੀ।
ਨਹੀਂ ਗਾ।
ਬੱਕਰੀ ਵਿਕਦੀ ਹੈ, ਪੱਠ ਵਿਕਦੀ ਹੈ, ਜਾਂ ਚੰਗੀ ਕਜਲੀ ਭੇਡ ਵਿਕਦੀ ਹੈ, ਤਾਜੀ ਸੂਣ ਵਾਲੀ ਜਾਂ ਸੂਈ ਹੋਈ,
ਹਾਂ ਹਾਂ, ਵਿਕਦੀ ਆ।
ਠੀਕ ਹੈ, ਸਹੀ ਗੱਲ।
ਜਾਂ ਸੁਨੱਖਾ ਡੰਗਰ ਵਿਕਦਾ ਹੈ ਵਧੀਆ ਪਸ਼ੂ।
ਦੇਖ ਲੈ।
ਆ ਜਾ ਬਾਈ, ਚਲ ਆ ਜਾਓ।
ਚਲੋ ਬਾਈ, ਦਿਓ ਗੇੜਾ।